ਸਾਨੂੰ ਅੱਜ ਹੀ ਸਵੇਰੇ ਪਤਾ ਲੱਗਾ ਜੀ। ਪਹਿਲਾਂ ਜਾਣੀ ਕਿ ਵੈਸੇ ਤਾਂ 8 ਤਰੀਕ ਨੂੰ ਪਤਾ ਲੱਗ ਗਿਆ ਸੀ ਵੀ ਉਹਦੇ ਯਾਰ ਦੋਸਤ ਕਹਿ ਰਹੇ ਹਨ, ਕਹਿੰਦੇ ਵੀ ਛਾਲ ਮਾਰਤੀ, ਪਰ ਉਹ ਮਾਰ ਨਹੀਂ ਸਕਦਾ ਜੀ ਆਪਣੇ ਆਪ ਇਸ ਤਰ੍ਹਾਂ। ਜਾਣੀ ਕਿ ਉਹਦੇ ਨਾਲ ਕੋਈ ਨਾ ਕੋਈ ਵਾਪਰਿਆ ਜੀ ਹਾਦਸਾ।
ਉਹ ਸ਼ੱਕ ਹੈ ਵੀ ਛਾਲ ਨਹੀਂ ਮਾਰੀ?
ਹਾਂਜੀ।
ਕਿੰਨੀ ਉਮਰ ਸੀ ਕਰਨ ਦੀ?
ਕਰਨ ਦੀ ਹੁਣ ਉਹਨੇ 20ਵੇਂ 'ਚ ਲੱਗਣਾ ਸੀ, ਹਾਲੇ 19 ਸਾਲਾਂ ਦਾ ਸੀ।
19 ਸਾਲ ਦਾ ਸੀ ਤੇ ਕਿੰਨੇ ਸਾਲ ਹੋ ਗਏ ਸੀ ਗਏ ਨੂੰ?
2.5 ਸਾਲ ਹੋ ਗਏ ਹੋਣੇ।
2.5 ਸਾਲ ਹੋ ਗਏ। ਤੇ ਹੁਣ ਪੜ੍ਹ ਰਿਹਾ ਸੀ, ਕੰਮ ਕਰ ਰਿਹਾ ਸੀ?
ਨਹੀਂ, ਕੰਮ ਕਰ ਰਿਹਾ ਸੀ ਹੁਣ। ਪਹਿਲਾਂ ਜਦੋਂ ਗਿਆ ਸੀ ਉਸ ਟਾਈਮ ਥੋੜ੍ਹਾ ਚਿਰ ਪੜ੍ਹਿਆ ਸੀ, ਉਸ ਤੋਂ ਬਾਅਦ ਨਹੀਂ।
ਕਿੰਨੀ ਕੁ ਜ਼ਮੀਨ ਹੈ ਤੁਹਾਡੇ ਕੋਲ?
ਜ਼ਮੀਨ 2.5 ਕਿੱਲੇ ਸੀ, ਉਹ ਵੀ ਵੇਚ ਕੇ ਉਹਨੂੰ ਬਾਹਰ ਭੇਜਿਆ ਸੀ।
ਸਾਰੀ ਜ਼ਮੀਨ ਵੇਚਤੀ ਵੀ ਪੁੱਤ ਬਾਹਰ ਚਲਾ ਜਾਏਗਾ ਤੇ ਪਰਿਵਾਰ ਨੂੰ ਸੌਖਾ ਰਹੇਗਾ?
ਹਾਂਜੀ, ਸਾਰੀ ਵੇਚਤੀ।
ਫਿਰ ਹੁਣ ਪਰਿਵਾਰ ਦਾ ਗੁਜ਼ਾਰਾ ਕਿਸ ਤਰੀਕੇ ਨਾਲ ਕਰਦੇ ਹੋ ਅਗਰ ਜ਼ਮੀਨ ਹੀ ਵੇਚ ਦਿੱਤੀ? ਕਿਉਂਕਿ ਜ਼ਮੀਨ ਕਰਕੇ ਜਿਹੜੇ ਪੈਸੇ ਆਉਂਦੇ ਸੀ, ਉਹਦੇ ਨਾਲ ਪਰਿਵਾਰ ਦਾ ਗੁਜ਼ਾਰਾ ਚੱਲਦਾ ਸੀ।
ਬਸ ਇੱਕ ਉਹਦੇ ਸਹਾਰੇ ਸੀ, ਉਸੇ ਮੁੰਡੇ ਦੇ ਸਹਾਰੇ ਸੀ ਸਾਰਾ ਕੁਛ।
ਹੋਰ ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ?
ਬਸ ਉਹਨੇ ਮੈਂ, ਉਹਦੀ ਮੰਮੀ ਅਤੇ ਇੱਕ ਉਹਦਾ ਭਰਾ ਸੀ ਛੋਟਾ।